ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਇੱਕ ਨਜ਼ਰ ਮਾਰਦੇ ਆਂ ਖਬਰਾਂ ਦੀਆਂ ਸੁਰਖੀਆਂ ਤੇ ਕੁਵਰਜੀ ਪ੍ਰਤਾਪ ਨੂੰ ਮਿਲਣ ਪਹੁੰਚੇ ਸੁਪਾਲ ਸਿੰਘ ਖੈਰਾ ਖੈਰਾ ਨੇ ਆਮ ਆਦੀ ਪਾਰਟੀ ਤੇ ਸਾਦੇ ਨਿਸ਼ਾਨੇ ਕੁਵਰਜੀ ਪ੍ਰਤਾਪ ਨੂੰ ਪਾਰਟੀ ਚੋਂ ਕੱਢਣ ਦੀ ਕੀਤੀ ਨਖਿੱਦੀ ਦਲਜੀਤ ਦੋਸਾਂਜ ਬਾਰੇ ਬੋਲੇ ਰঞ্জੀਤ ਸਿੰਘ ਢੱਡਰੀਆਂ ਵਾਲੇ ਕਿਹਾ ਕਲਾਕਾਰ ਸਭ ਤੇ ਸਾਂਝੇ ਹੁੰਦੇ ਨੇ ਇੰਡੀਆ ਨੂੰ ਦਲਜੀਤ ਤੇ ਮਾਣ ਹੋਣਾ ਚਾਹੀਦਾ ਹੈ ਕੁਲਦੀਪ ਸਿੰਘ ਢਾਲੀਵਾਲ ਦਾ ਅਸਤੀਫਾ ਸੂਬੇ ਚ ਪੱਖੀ ਸਿਆਸਤ ਅਸਤੀਫੇ ਤੋਂ ਬਾਅਦ ਆਇਆ ਪਹਿਲਾ ਬਿਆਨ ਕੇਂਦਰ ਸਰਕਾਰ ਜੰਮੂ ਕਸ਼ਮੀਰ ਤੋਂ ਲੋੜਵੰਦ ਲੋਕਾਂ ਨੂੰ ਮੁਹैया ਕਰਾਵੇਗੀ ਪੱਕੇ ਕਾਰਕ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾ ਚੋਹਾਨ ਨੇ ਦਿੱਤੀ ਜਾਣਕਾਰੀ ਲੱਖਾਂ ਲੋਕਾਂ ਨੂੰ ਮਿਲੇਗਾ ਲਾਭ ਹੁਣ ਖਬਰਾਂ ਵਿਸਥਾਰ ਦੇ ਨਾਲ ਕੋਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਕਰਨ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ ਕਾਂਗਰਸੀ ਆਗੂ ਸੁਖਪਾਲ ਸਿੰਘ ਖੈਰਾ ਕੋਵਰ ਵਿਜੇ ਪ੍ਰਤਾਪ ਨੂੰ ਮਿਲਣ ਲਈ ਪਹੁੰਚੇ ਉਹਨਾਂ ਕਹੇ ਕਿ ਜਿਹੜੀ ਪਾਰਟੀ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਸੱਤਾ ਵਿੱਚ ਆਈ ਸੀ ਉਹ ਹੁਣ ਪਿਛਟ ਬੰਦਿਆਂ ਨੂੰ ਲੈ ਰਹੀ ਹੈ ਜਦਕਿ ਸਾਫ਼ ਸੁਥਰੇ ਅਕਸ ਦੇ ਕੋਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢ ਦਿੱਤਾ ਬੀਤੇ ਦਿਨੀ ਅਮਰਸਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ ਇਸੇ ਦੇ ਚਲਦਿਆਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਕੁਮਰ ਵਿਜੇ ਪ੍ਰਤਾਪ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੈ ਇਸ ਦੌਰਾਨ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਦੇ ਉੱਤੇ ਵਰਦੇ ਹੋਏ ਦਿਖਾਈ ਦਿੱਤੇ ਇਹ ਵਾਤਾਵਰਣ ਕੀ ਆ ਆਮ ਆਦਮੀ ਪਾਰਟੀ ਕਿੱਡੀ ਆਫ ਟ੍ਰੈਕ ਹੋ ਗਈ ਪੋਲੀਟੀਕਲੀ ਕਿ ਜਿਸ ਦਿਨ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਤੋਂ ਕੱਢਿਆ ਜਾ ਰਿਹਾ ਸੀਗਾ ਉਸ ਦਿਨ ਇੱਕ ਕਰਪਟ ਆਦਮੀ ਨੂੰ ਜਿਹਨੂੰ ਚੀਫ ਮਿਨਿਸਟਰ ਨੇ ਆਪ ਕਰਪਟ ਗਰਦਾਨਿਆਂ ਡਾਕਟਰ ਵਿਜੇ ਸਿੰਘਲਾ ਆਪ ਹੀ ਕਿਹਾ ਚੀਫ ਮਿਨਿਸਟਰ ਨੇ ਕਿਸੇ ਨੇ ਨਹੀਂ ਕਿਹਾ ਔਰ ਇਹਨੇ ਕਿਹਾ ਮੇਰੇ ਕੋਲ ਬਹੁਤ ਸਬੂਤ ਹੈ ਉਸ ਦਿਨ ਹੀ ਉਹਨੂੰ ਕਲੀਨ ਚਿੱਟ ਦਿੱਤੀਗੀ ਤੁਸੀਂ ਅੰਦਾਜ਼ਾ ਲਾ ਲਓ ਜਿਹੜੀ ਪਾਰਟੀ ਕਰਪਸ਼ਨ ਦੇ ਮੁੱਦੇ ਦੇ ਉੱਤੇ ਰਾਜ ਵਿੱਚ ਆਈ ਸੀਗੀ ਉਹ ਹੁਣ ਕਰਪਟ ਬੰਦਿਆਂ ਨੂੰ ਲੈ ਰਹੀ ਆ ਤੇ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ ਇਨਸਾਫ ਪਸੰਦੀ ਦੀ ਲੜਾਈ ਲੜਦੇ ਤੇ ਸਾਫ ਸੁਥਰੇ ਅਖਸ ਤੇ ਬੰਦੇ ਸੀ ਕੁਮਰ ਵਿਜੇ ਪ੍ਰਤਾਪ ਵਰਗੇ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਸੋ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ ਦੂਜੇ ਪਾਸੇ ਕੁਮਰ ਵਿਜੇ ਪ੍ਰਤਾਪ ਸਿੰਘ ਨੇ ਇਸ ਮੁਲਾਕਾਤ ਨੂੰ ਨਿੱਜੀ ਮੁਲਾਕਾਤ ਦੱਸਿਆ ਹੈ देखिए माननीय विधायक साहब सरदार सुखपाल सिंह जी खैरा आज यहाँ आए हैं जो हालात यहाँ बने हैं आपको पता है ये हमारी मुलाकात बिल्कुल व्यक्तिगत मुलाकात थी निजी मुलाकात थी इसका राजनीति के साथ कोई संबंध नहीं है और आप देख रहे हैं कि चार पांच दिनों से जो माहौल बना हुआ है अमृतसर से और पंजाब के कोने कोने से जो लोग हैं मुझे मिलने के लिए आ रहे हैं और मुझे अपना समर्थन दे रहे हैं तो मैं यही कहूँगा कि माननीय खैरा साहब विधायक साहब आए हैं मैं उनका स्वागत करता हूँ और अच्छी बात है कि राजनीति में अगर बुरे लोग एक साथ मिल के हमारे समाज का हमारे देश का हमारे राज्य का बेड़ा गर्क कर सकते हैं तो एकस द पार्टी अच्छे लोगों को भी एक प्लेटफॉर्म पर आ करके एक साथ सोलिडरिटी जतानी चाहिए एक साथ मिल कर के काम करना चाहिए ਜ਼ਿਕਰ ਹੋਇਆ ਹੈ ਕਿ ਸਾਬਕਾ ਪੁਲਿਸ ਅਧਿਕਾਰੀ ਕੁਮਰ ਵਿਜੇ ਪ੍ਰਤਾਪ ਸਿੰਘ ਨੌਕਰੀ ਛੱਡ ਕੇ ਸਿਆਸਤ ਦੇ ਵਿੱਚ ਆਏ ਸਨ ਉਹ ਲਗਾਤਾਰ ਲੋਕਾਂ ਦੇ ਮੁੱਦੇ ਚੁੱਕਦੇ ਦਿਖਾਈ ਦਿੰਦੇ ਨੇ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਸਨ ਇਸੇ ਕਾਰਨ ਉਹਨਾਂ ਤੇ ਕਾਰਵਾਈ ਹੋਈ ਹੈ ਹੁਣ ਦੇਖਣਾ ਹੋਵੇਗਾ ਕੁਮਰ ਵਿਜੇ ਪ੍ਰਤਾਪ ਸਿੰਘ ਭਵਿੱਖ ਦੇ ਵਿੱਚ ਕੀ ਕਦਮ ਚੁੱਕਦੇ ਨੇ ਫਿਲਹਾਲ ਉਹਨਾਂ ਦੀ ਸੁਖਪਾਲ ਖੈਰਾ ਦੇ ਨਾਲ ਮੁਲਾਕਾਤ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕੇਂਦਰ ਸਰਕਾਰ ਜੰਮੂ ਕਸ਼ਮੀਰ ਦੇ ਲੋੜਵੰਦ ਲੋਕਾਂ ਨੂੰ ਪੱਕੇ ਕਰਮੋਈਆ ਕਰਵਾਉਣ ਲਈ ਇੱਕ ਵੱਡੀ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ ਜੰਮੂ ਕਸ਼ਮੀਰ ਵਿੱਚ ਲਗਭਗ 5 ਲੱਖ ਅਜਿਹੇ ਲੋਕਾਂ ਦੀ ਪਛਾਣ ਕੀਤੀ ਹੈ ਜਿਨ੍ਹਾਂ ਲੋਕਾਂ ਕੋਲ ਅਜੇ ਤੱਕ ਪੱਕੇਕਰਨ ਨਹੀਂ ਹੈ ਇਹ ਲੋਕਾਂ ਨੂੰ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਤਹਿਤ ਕਰਮੋਈਆ ਕਰਵਾਏ ਜਾਣਗੇ ਨਾ ਹੀ ਨਹੀਂ ਇਨ੍ਹਾਂ ਲੋਕਾਂ ਕੋਲ ਜ਼ਮੀਨ ਨਹੀਂ ਹੈ ਉਹਨਾਂ ਨੂੰ ਘਰ ਬਣਾਉਣ ਲਈ 5 ਮਰਲੇ ਜ਼ਮੀਨ ਵੀ ਦਿੱਤੀ ਜਾਵੇਗੀ ਕੇਂਦਰੀ ਖੇਤੀਬਾੜੀ ਤੇ ਕਿਸਾਨ ਫਲਾਈ ਮੰਤਰੀ ਸ਼ਿਵਰਾਜ ਸਿੰਘ ਚੋਹਾਨ ਨੇ ਅਜ ਸ਼ਿਰਨਗਰ ਵਿੱਚ ਮੁੱਖ ਮੰਤਰੀ ਉਮਰ ਅਬਦੁੱਲਾ ਦੇ ਨਾਲ ਖੇਤੀਬਾੜੀ ਅਤੇ ਪਿੰਡੂ ਵਿਕਾਸ ਸੰਬੰਧੀ ਇੱਕ ਵਿਸਤ੍ਰਿਤ ਸਮੀਖਿਆ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸ਼ਿਵਰਾਜ ਸਿੰਘ ਚੋਹਾਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਵਿਕਸਿਤ ਭਾਰਤ ਬਣਾਉਣ ਦਾ ਸੰਕਲਪ ਲਿਆ ਅਤੇ ਇੱਕ ਵਿਕਸਿਤ ਭਾਰਤ ਦੇ ਲਈ ਇੱਕ ਵਿਕਸੀ ਜੰਮੂ ਕਸ਼ਮੀਰ ਜ਼ਰੂਰੀ ਹੈ। खेतीबाड़ी मंत्री ने मीटिंग जम्मू कश्मीर के किसान कई महत्वपूर्ण फैसले भी लाए ने एक विषय पर हमने और चर्चा की है प्रधानमंत्री किसान सम्मान निधि से कुछ ऐसे लोग वंचित हैं जो जमीन पर जिनका कब्जा और अधिकृत रूप से सरकार ने उनको कहा है पट्टे दिए लेकिन वैधानिक कोई लीगल उनके पास पेपर्स नहीं है उस पर भी हम चर्चा करके जो खेती कर रहे हैं और सरकार की अनुमति से खेती कर रहे हैं कैसे उनको प्रधानमंत्री किसान सम्मान निधि का लाभ मिले उस दिशा में हम लोग काम करेंगे फसल बीमा योजना में बागवानी फसलों के कवरेज के लिए भी हम आरडब्ल्यू बी या विंडस स्कीम को जल्दी शुरू करेंगे ताकि मैपिंग जो हार्टीकल्चर की फसलों में होती है वो ठीक ढंग से हो सके और किसान को प्रधानमंत्री किसान प्रधानमंत्री फसल बीमा योजना को लाभ मिल सके इस तो अलावा हुनरमंद नौजवान लिये विशेष सिखलाई सिक्ख्या योजनावा शुरू कितिया जाएगियाँ ਤਾਜੋ ਉਹਨਾਂ ਨੂੰ ਬਿਹਤਰ ਰੋਜ਼ਗਾਰ ਦੇ ਮੌਕੇ ਮਿਲ ਸਕਣ ਕਿਸਾਨ ਕ੍ਰੈਡਿਟ ਕਾਰਡ ਯੋਜਨਾ ਦਾ ਵੀ ਤੇਜ਼ੀ ਨਾਲ ਵਿਸਤਾਰ ਕੀਤਾ ਜਾ ਰਿਹਾ ਹੈ ਤਾਂ ਜੋ ਵੱਤਵਤ ਕਿਸਾਨ ਇਸ ਦਾ ਲਾਭ ਚੁੱਕ ਸਕਣ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਵਾਰ ਫਿਰ ਤੋਂ ਵੱਡਾ ਬਦਲਫੇਰ ਵੇਖਣ ਨੂੰ ਮਿਲਿਆ ਕੁਲਦੀਪ ਸਿੰਘ ਢਾਲੀਵਾਲ ਨੇ ਕੈਬਨਿਟ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਇਸ ਤੋਂ ਬਾਅਦ ਆਪ ਆਗੂ ਕੁਲਦੀਪ ਸਿੰਘ ਢਾਲੀਵਾਲ ਦਾ ਪਹਿਲਾ ਬਿਆਨ ਸਾਹਮਣੇ ਆ ਜਿਸ ਵਿੱਚ ਉਹਨਾਂ ਨੇ ਮਾਨ ਸਰਕਾਰ ਪ੍ਰਤੀ ਕੋਈ ਨਾਰਾਜ਼ਗੀ ਵਿਖਾਈ ਨਹੀਂ ਦਿੱਤੀ ਪੰਜਾਬ ਦੀ ਆਪਨੀਤਾ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਪੰਜਾਬ ਲਈ ਮੇਰੀ ਲੜਾਈ ਜਾਰੀ ਰਹੇਗੀ ਜੀ ਮੈਂ ਪਿਛਲੇ 10 ਸਾਲਾਂ ਤੋਂ ਪਾਰਟੀ ਲਈ ਕੰਮ ਕੀਤਾ ਹੈ ਫਿਰ ਵੀ ਇਕ ਦੇ ਵਿੱਚ ਵੀ ਕਰਦਾ ਰਹਾਂਗਾ ਮੈਂ ਅਰਵਿੰਗ ਕੇ ਚਿਵਾਲ ਅਤੇ ਭਗਵੰਤ ਮਾ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਸਰਕਾਰ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ ਹੈ ਪਾਰਟੀ ਦੇ ਬੱਚੋ ਕਹਿੰਦੇ ਵੱਡੀ ਜਿਹੀ ਗੱਲ ਹੈ ਕਿ ਆਪ ਕੋ ਜਗਾ ਕੋਈ ਕੰਮ ਦੇਵੇ ਮੈਂ ਕਿਹਾ ਠੀਕ ਹੈ ਕੋਈ ਬਾਤ ਨਹੀਂ तो मेरे लिए तो मैंने पहले भी कई बार आपको बोला कि मेरे लिए मंत्री पद कुछ भी उन्हीं अहमियत नहीं रहती जितना पंजाब मेरे लिए अहमियत रहता और मैं अमेरिका की सिटीजन सिटीजनशिप छोड़ के पंजाब के लिए के आया हूँ मेरे बच्चे उधर ही है बच्चे अपने छोड़ के इधर आया हूँ चौबीस घंटे काम करता हूँ मैं दस साल पार्टी में काम किया मैंने एक छुट्टी नहीं की एक घंटे की छुट्टी नहीं ली ਰਤ ਦਿਨ ਕੰਮ ਕਰਦਾ ਹਾਂ ਆਪ ਵੀ ਕੰਮ ਕਰਤਾ ਲੁਗਵਾ ਸੀ ਸਰ ਮੇਰੇ ਕਲੀਨਰ ਪਿਆ ਤੁਸੀਂ ਇਸ ਵਿੱਚ ਕੀ ਨੀ ਦਾ ਜਦ ਪੜਾਏ ਦਿੱਤਾ ਹੈ ਦਾ ਲਿਆ ਹੈ ਹੋ ਗਿਆ ਹੁਣ ਹੋਰ ਗਿਆ ਪੁੱਛਣਾ ਜੇ ਅੱਗੇ ਕੀ ਕਰੇਗਾ ਸਰ ਜੇ ਆਪ ਕਹੇ ਵੀ ਮੈਂ ਲਗੂਗਾ ਜ਼ਿੰਮੇਵਾਰੀ ਕਿ ਮੈਂ ਕੰਮ ਕਰੇਗਾ ਬਾਤੀ ਜੋ ਵੀ ਕੰਮ ਦੇਗੀ ਹਮ ਕੰਮ ਕਰਾਂਗੇ ਕੋਈ ਬਣ ਵੈਸੇ ਕੋਈ ਠੀਕ ਹੈ ਦੱਸਦੀ ਹੈ ਕਿ ਰਾਜ ਸਭਾ ਛਟਕੀ ਲੁਧਿਆਣੇ ਤੋਂ ਉਪਚੋਣ ਜਿੱਤਣ ਵਾਲੇ ਸੰਜੀਵ ਅਰੋੜਾ ਪੰਜਾਬ ਸਰਕਾਰ ਦੇ ਨਵੇਂ ਐਨ ਆਰ ਆਈ ਉਦਯੋਗ ਅਤੇ ਵਣਜ ਮੰਤਰੀ ਬਣੇ ਨੇ ਲੁਧਿਆਣਾ ਪੱਛਮੀ ਉਪ ਚੋਣ ਜਿੱਤਣ ਤੋਂ ਬਾਅਦ ਸੰਜੀਵ ਅਰੋੜਾ ਨੂੰ ਮੰਤਰੀ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ। ਇਹੀ ਕਾਰਨ ਹੈ ਕਿ ਉਹ ਕੈਬਨਿਟ ਵਿੱਚ ਸ਼ਾਮਲ ਹੋਏ ਨੇ। ਐਨਆਰਆਈ ਵਿਭਾਗ ਪਹਿਲਾਂ ਕੁਲਦੀਪ ਸਿੰਘ ਢਾਲੀਵਾਲ ਦੇ ਕੋਲ ਸੀ ਪਰ ਹੁਣ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਇਸ ਦੇ ਨਾਲ ਹੀ ਉਦਯੋਗ ਵਿਭਾਗ ਤਰुणਪ੍ਰੀਤ ਸਿੰਘ ਸੌਂਦ ਕੋਲ ਸੀ ਜਿਸ ਨੂੰ ਵਾਪਸ ਲੈ ਕੇ ਅਰੋੜਾ ਨੂੰ ਦੇ ਦਿੱਤਾ ਗਿਆ ਹੈ। ਸੌਂਦ ਕੋਲ ਹੁਣ ਸਿਰਫ ਪੰਜਾਬੀ ਅਤੇ ਸਭਿਆਚਾਰ ਵਿਭਾਗ ਬਚਿਆ ਹੈ। ਭਾਰਤ ਵਿੱਚ ਵੱਧਦੀ ਆਬਾਦੀ ਚਿੰਤਾ ਬਣਦੀ ਜਾ ਰਹੀ ਹੈ ਇਸ ਸਬੰਧ ਵਿੱਚ ਉੱਤਰੀ ਹਲਕੇ ਦੇ ਵਿਧਾਇਕ ਬਾਬਾ ਹੈਨਰੀ ਆਬਾਦੀ ਕੰਟਰੋਲ ਬਿੱਲ ਲਿਆ ਰਹੇ ਹਨ ਜਿਸ ਨੂੰ ਉਹਨਾਂ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਦੇ ਸਾਹਮਣੇ ਪੇਸ਼ ਕੀਤਾ ਜਿਸ ਵਿੱਚ ਸੂਬੇ ਵਿੱਚ ਆਬਾਦੀ ਕੰਟਰੋਲ ਲਈ ਸਖਤ ਕਦਮ ਚੁੱਕਣ ਦੀ ਮੰਗ ਕੀਤੀ ਗਈ ਹੈ ਸਪੀਕਰ ਸਾਹਿਬ ਕੁਲਤਾਰ ਸਲਵਾ ਜੀ ਕੋ ਜਾ ਕੇ ਇੱਕ ਪੋਪੂਲੇਸ਼ਨ ਕੰਟਰੋਲ ਬਿੱਲ 2025 ਜਿਹੜਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈਗੀ ਹੈ ਕੇ ਉਹਦੇ ਦੇ ਵਿੱਚ ਕੋਪ ਕੀਤੀ ਜਾਵੇ ਤੇ ਆਉਣ ਵਾਲਾ ਜਿਹੜਾ 70 ਹੈਗਾ ਉਹਦੇ ਵਿੱਚ ਉਹ ਪੇਸ਼ ਕੀਤਾ ਜਾਵੇ ਉਹਦੇ ਵਿੱਚ ਜਿਹੜਾ ਮੂਲ ਮੋਟਿਵ ਹੈ ਦੇਨ ਮਗਰ ਕਿ ਅਜ ਅਗਰ ਤੁਸੀਂ ਹਿੰਦੁਸਤਾਨ ਦੀ ਪੂਰੀ ਧਰਤੀ ਦੇਖੋ ਤੇ ਪੂਰੇ ਦੁਨੀਆ ਦੇ ਖੇਤਰਫਲ ਦੇ ਵਿੱਚ ਉਹ 2.3% ਦੇ ਲਗਭਗ ਹੈਗਾ ਵੇਰ ਐਸ 17% ਤੋਂ ਬਾਅਦ ਦੁਨੀਆ ਦੀ ਜਿਹੜੀ ਪੂਲ ਆਬਾਦੀ ਹੈਗੀ ਹੈ ਉਹ ਹਿੰਦੁਸਤਾਨ ਦੀ ਵਸਨੀਕ ਹੈਗੀ ਹੈ ਤੇ ਜਦੋਂ ਓਵਰ ਪੋਪੂਲੇਸ਼ਨ ਹੁੰਦੀ ਹੈ ਤੇ ਮੂਲ ਤੌਰ ਦੇ ਉੱਤੇ ਉਹ ਸਾਰਾ ਜਿਹੜਾ ਸਾਡੇ ਰਿਸੋਰਸਸ ਹੈ ਉਹਨੂੰ ਸਟ੍ਰੈਚ ਹੋ ਜਾਂਦੀ ਹੈ ਅੱਜ ਅਗਰ ਆਪਾਂ ਉਹਦਾ ਇੱਕ ਉਦਾਹਰਣ ਲਈਏ ਅੱਜ ਜਿਹੜੀ ਆਮ ਜਨਤਾ ਹੈਗੀ ਹੈ ਉਹ ਸਭ ਤੋਂ ਜ਼ਿਆਦਾ ਮੋਟਲਿਟੀ ਉਹਨਾਂ ਨੂੰ ਜ਼ਰੂਰਤ ਤਾਂ ਹੈਗੀ ਹੈ ਉਹ ਐਜੂਕੇਸ਼ਨ ਦੀਆਂ ਹੈਲਥ ਕੇਅਰ ਦੀ ਤੇ ਕ੍ਰਾਈਂਡ ਦੀ ਤੇ ਇਹ ਤਿੰਨੋਂ ਜਿਹੜੀਆਂ ਹੈਗੀ ਹੈ ਇਹ ਕੋਰਿਲੇਟ ਡਾਇਰੈਕਟਲੀ ਕਰਦੀ ਹੈਗੀ ਹੈ ਓਵਰ ਪੋਪੂਲੇਸ਼ਨ ਦੇ ਨਾਲ ਤੁਸੀਂ ਅੱਜ ਅਗਰ ਐਗਜ਼ਾਮਪਲ ਲਓ ਕਿ ਜਿੱਥੇ ਵੀ ਪੋਪੂਲੇਸ਼ਨ ਜ਼ਿਆਦਾ ਹੋਏਗੀ ਇਹਦੇ ਉੱਤੇ ਬਹੁਤ ਸਾਰੇ ਰਿਸਰਚ ਪੇਪਰ ਮੈਡੀਕਲ ਜਰਨਲਸ ਦੇ ਵਿੱਚ ਤੇ ਬਾਕੀ ਜਰਨਲਸ ਦੇ ਵਿੱਚ ਪਬਲਿਸ਼ ਹੋਏ ਹੋਏ ਆ ਐਂਡ ਉਹ ਟੋਟਲ ਕੋਰਿਲੇਸ਼ਨ ਹੁੰਦੀ ਹੈ ਕਿ ਜੀ ਓਵਰ ਪੋਪੂਲੇਸ਼ਨ ਦੇ ਨਾਲ ਕ੍ਰਾਈਮ ਵਾਧਾ ਹੈ ਡਰੱਗਸ ਦਾ ਜਿਹੜਾ ਅੱਜ ਬਹੁਤ ਅਖਿਆ ਹੋਇਆ ਮੁੱਦਾ ਹੈਗਾ ਪੰਜਾਬ ਦੇ ਵਿੱਚ ਉਹ ਇਹਦੇ ਨਾਲ ਹੈਗਾ ਜਦੋਂ ਸਾਡੀ ਓਵਰ ਪੋਪੂਲੇਸ਼ਨ ਇੱਕ ਪੁਆਇੰਟ ਹੁੰਦਾ ਜਿੱਥੇ ਰਾਈਟ ਪੋਪੂਲੇਸ਼ਨ ਹੁੰਦੀ ਹੈ ਜਦੋਂ ਉਹ ਰਾਈਟ ਤੇ ਆ ਜਾਂਦੀ ਹੈ ਤੇ ਲੋਕਾਂ ਨੂੰ ਜਿਹੜੀ ਕੁਆਲਿਟੀ ਆਫ ਲਾਈਫ ਹੈ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਮੁੱਦਾ ਹੈਗਾ ਥੈਟ ਇਜ਼ ਕਿ ਸਾਡੇ ਜਿਹੜੇ ਬੱਚੇ ਹੈਗੇ ਹਨ ਉਹ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਉਹਦਾ ਮੂਲ ਕਾਰਨ ਹੈ ਕਿ ਜਿਹੜੀ ਸਾਡੀ ਰਿਸੋਰਸਸ ਹੈ ਉਹ ਸਟ੍ਰੈਚ ਹੋਈਆਂ ਭਾਵੇਂ ਉਹ ਸਾਡੀ ਕੁਆਲਿਟੀ ਆਫ ਲਾਈਫ ਵਾੜੇ ਹੋਵੇ ਭਾਵੇਂ ਉਹ ਇਹ ਹੋਵੇ ਕਿ ਸਾਡਾ ਹੈਲਥ케ਅ ਸਿਸਟਮ ਫੇਲ ਹੋ ਰਿਹਾ ਹੈ ਸਾਡਾ ਐਜੂਕੇਸ਼ਨ ਸਿਸਟਮ ਫੇਲ ਹੋ ਰਿਹਾ ਹੈ ਸਾਡੀ ਜਿਹੜੀ ਕ੍ਰਾਈਮ ਦੀ ਪ੍ਰਣਾਲੀ ਹੈਗੀ ਐ ਉਹ ਬਿਲਕੁਲ ਅੱਜ ਕੋਈ ਆਪਣੇ ਆਪਣੇ ਤਸੀਫ ਨਹੀਂ ਕਰਦਾ ਤਾਂ ਮੇਰਾ ਇਹ ਮੰਨਣਾ ਸੀਗਾ ਕਿ ਇਹ ਡਾਇਰੈਕਟਲੀ ਕੋ ਰਿਲੇਟ ਕਰਦਾ ਹੈਗਾ ਓਵਰ ਪੋਪੂਲੇਸ਼ਨ ਦੇ ਨਾਲ ਐਂ ਦੂਜਾ ਜਿਹੜਾ ਮੇਜਰ ਮੋਟਿਵ ਸੀ ਇਹਦੇ ਬਿਹਾਈਂਡ ਆਂਦੇ ਕਿ ਮੈਂ ਇਹ ਸੋਚਦਾ ਹੈਗਾ ਕਿ ਜਿਹੜੀ ਡਿਵੈਲਪਮੈਂਟ ਹੈ ਉਹ ਸੜਕ ਬਣਾਉਣ ਦੇ ਨਾਲ ਨਹੀਂ ਉਹ ਸਟਰੀਟ ਲਾਈਟ ਲਗਾਉਣ ਦੇ ਨਾਲ ਨਹੀਂ ਇੱਕ ਸੀਵਰੇਜ ਪਾਣ ਦੇ ਨਾਲ ਨਹੀਂ ਸਾਡੀ ਜਿਹੜੀ ਡਵੈਲਪਮੈਂਟ ਹੈ ਉਹ ਪੀੜ੍ਹੀਦਰ ਪੀੜ੍ਹੀ ਚੱਲੂ ਚਾਹੀਦੀ ਹੈ ਜਿਹੜੀ ਓਵਰ ਪੋਪੂਲੇਸ਼ਨ ਹੈ ਇੱਕ ਬਹੁਤ ਵੱਡਾ ਕਾਰਨ ਹੈ ਇਸ ਚੀਜ਼ ਨੂੰ ਸਾਰਾ ਮੱਦੇ ਨਜ਼ਰ ਲਾ ਕੇ ਇਹ ਬਿੱਲ ਮੈਂ ਜਿਹੜਾ ਹੈਗਾ ਸਪੀਕਰ ਸਾਹਿਬ ਦੇ ਨਿਮਿਤ ਕੀਤਾ ਹੈਗਾ ਤਾਂ ਉਹਨਾਂ ਨੂੰ ਹੀ ਬੇਨਤੀ ਕੀਤੀ ਹੈ ਕਿ ਤੁਸੀਂ ਆਉਣ ਵਾਲੇ ਸੱਤੇ ਦੇ ਵਿੱਚ ਇਹਨੂੰ ਰੱਖਿਆ ਜਾਵੇ ਦਿਲਜੀਤ ਦੀ ਫਿਲਮ ਸਰਦਾਰ ਜੀ 3 ਭਾਰਤ ਨੂੰ ਛੱਡ ਕੇ ਕਈ ਮੁਲਕਾਂ ਵਿੱਚ ਰਿਲੀਜ਼ ਹੋ ਗਈ ਹੈ। ਕਈ ਥਿਰਾ ਦਿਲਜੀਤ ਦੇ ਵਿਰੋਧ ਵਿੱਚ ਨੇ ਤੇ ਕਈ ਹੱਕ ਵਿੱਚ ਨੇ। ਹੁਣ ਭਾਈ ਰਜੀਸ਼ ਸਿੰਘ ਢੱਡਰੀਆਂ ਵਾਲੇ ਦਾ ਦਿਲਜੀਤ ਦੇ ਹੱਕ ਦੇ ਵਿੱਚ ਇੱਕ ਬਿਆਨ ਹੈ। ਉਹਨੇ ਕਿਹਾ ਕਿ ਕਲਾਕਾਰ ਭਾਵੇਂ ਪਾਕਿਸਤਾਨ ਦਾ ਹੋਵੇ ਭਾਵੇਂ ਇੰਡੀਆ ਦਾ ਹੋਵੇ ਕਲਾਕਾਰ ਸਭ ਦੇ ਸਾੰਦੇ ਹੁੰਦੇ ਨੇ। ਹਾਂ ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਐ ਜੀ ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਸੋ ਵਿਰੋਧੀ ਤੇ ਹੈਗੇ ਹੈਗੇ ਤੇ ਕਿਉਂਕਿ ਉਹਨੂੰ ਪਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਐ ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ ਕਈ ਬਹੁਤ ਸਾਰੇ ਅਦਾਕਾਰ ਹਨ ਐਕਟਰ ਹਨ ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ ਸੋ ਮੈਨੂੰ ਤਾਂ ਇਹ ਹੈ ਕਿ ਉਹ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਹੈ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ ਜੇ ਕਿਸੇ ਐਕਟ੍ਰੈਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ ਜੋ ਹੋਇਆ ਉਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ ਕਲਾਕਾਰ ਚਾਹੇ ਇੰਡੀਆ ਦਾ ਹੋਵੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ ਸੋ ਸਾਨੂੰ ਇਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ ਪਰ ਕਲਾਕਾਰ ਤਾਂ ਸਭ ਦੇ ਸਾਜੇ ਨੇ Hindu Sikh ਇਹਦੇ ਵਿੱਚ ਤਾਂ ਕੋਈ ਜਿੰਨੇ ਕੋਈ ਸੁਣਨਾ ਹੈ ਕੋਈ ਰਾਗ ਸੁਣਨਾ ਹੈ ਉਹ Hindu ਨੇ ਵੀ ਸੁਣਨਾ ਹੈ Sikh ਨੇ ਵੀ ਸੁਣਨਾ ਹੈ ਕੋਈ ਚੰਗੀ ਗੱਲ ਕੋਈ ਵੀ ਕਰੇ ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ ਦਲਜੀਤ ਵਰਗਿਆਂ ਦਾ ਇਹ ਇੰਡੀਆ ਨੂੰ ਵੀ ਦਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਹੋ ਗਿਆ ਜਿੱਥੇ ਤੱਕ ਕੋਈ ਨਹੀਂ ਐਲ ਦੇ ਵਿੱਚ ਪਹੁੰਚ ਸਕਿਆ ਮੈਂ ਵੇਖ ਕੇ ਆਇਆ ਉਹ ਜਗ੍ਹਾ ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ ਲੁਧਿਆਣਾ ਚ ਸੜਕਾਂ ਦੇ ਮਾੜੇ ਹਾਲਾਤਾਂ ਨੂੰ ਲੈ ਕੇ ਵਿਧਾਇਕ ਰਜਿੰਦਰ ਪਾਲ ਕੋਲ ਸ਼ੀਨਾ ਨੇ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਦੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਜਿੱਥੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜ਼ਾਇਜ਼ਾ ਲਿਆ ਉੱਥੇ ਹੀ ਮਸਲੇ ਦਾ ਹੱਲ ਨਾ ਹੋਣ ਤੇ ਕਾਰਵਾਈ ਦੇ ਸੰਕੇਤ ਦਿੱਤੇ ਨੇ ਲੁਧਿਆਣਾ ਦੱਖਣੀ ਵਿਧਾਨ ਸਭਾ ਹਲਕੇ ਤੋਂ ਵਿਧਾਇਕਾ ਰਜਿੰਦਰ ਪਾਲ ਕੋਰ ਸ਼ੀਨਾ ਨੇ ਸ਼ੇਰਪੁਰ ਚੌਕ ਦੇ ਨਜ਼ਦੀਕ ਸੜਕ ਦਾ ਜ਼ਾਇਜ਼ਾ ਲਿਆ ਉਹਨਾਂ ਨੇ NHAI ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਵੀ ਕੀਤੀ ਇਸ ਦੌਰਾਨ ਉਹਨਾਂ ਨੇ ਅਧਿਕਾਰੀਆਂ ਨੂੰ ਲੋਕਾਂ ਦੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਪ੍ਰਸ਼ਾਦ ਤੋਂ ਪਹਿਲਾਂ ਮੈਡਮ ਟਿੰਕਾ ਨੇ ਇਹਨਾਂ ਨੂੰ ਮੈਂ 3 ਮਹੀਨੇ ਤੋਂ ਕਹਿ ਰਹੀ ਹਾਂ ਕਿ ਜਿਹੜੇ ਦੋਨੋਂ ਸਾਈਡ ਮੈਂ ਇਹਨੇ ਜਿਹੜਾ ਹਾਈਪਿਆ ਜੀ ਹੋਰ ਸਾਈਡ ਦੇ ਦੋਨੋਂ ਰਸਤੇ ਆ ਇਹਨਾਂ ਦੇ ਉੱਤੇ ਪੈਚ ਵਰਕ ਕਰਾਇਆ ਜਾਵੇ ਜਿਹੜੇ ਇਹਦੇ ਵੱਡੇ ਵੱਡੇ ਖੰਡੇ ਆ ਉਹ ਭਰੇ ਜਾਣ ਲੇਕਿਨ ਇਹਨਾਂ ਨੇ ਇਹੀ ਕਿਹਾ ਕਿ ਉਹਦੀ ਲੋਕੇਸ਼ਨ ਤੇ ਜੋ ਲੋਕੇਸ਼ਨ ਤੇ ਜੋ ਬਾਰ ਬਾਰ ਕਹਿਣ ਤੇ ਮੱਲਵੇ ਇਹਨਾਂ ਨੇ ਜਾਂ ਤਾਂ ਐ ਤਾਂ ਇਹੀ ਕਹੂੰਗੀ ਸਾਫ਼ ਕਿ ਇਹਨਾਂ ਦੀ ਨੀਅਤ ਹੀ ਨਹੀਂ ਛੋਟੀ ਤਰ੍ਹਾਂ ਦੀ ਹੁਣ ਕੱਲ ਦੀ ਬਾਰਿਸ਼ ਪਈ ਆ ਬਾਰਿਸ਼ ਪੈਣ ਦੇ ਨਾਲ ਕਿੰਨੇ ਲੋਕ ਪਰੇਸ਼ਾਨ ਹੋਏ ਆ ਸਦਾ ਜਿੰਨਾਂ ਨੂੰ ਮੈਂ ਕਹਿਆ ਕਿ ਮੇਰੇ ਨਾਲ ਆਓ ਮੌਕੇ ਤੇ ਦੇਖੋ ਲੋਕਾਂ ਦੇ ਹਿੱਤ ਦਾ ਕੰਮ ਆ ਇਹਨੂੰ ਠੀਕ ਕਰੋ ਤੇ ਇੱਕ ਵੀਡੀਓ ਵੀ ਤੁਸੀਂ ਦਿਖਾ ਰਹੇ ਸੀ ਅਧਿਕਾਰੀਆਂ ਨੂੰ ਉਹਦੇ ਵਿੱਚ ਕੀ ਹੈ ਜਿਹਦੀ ਲੱਤਾਂ ਟੁੱਟਣ ਦੀ ਗੱਲ ਕਰ ਰਹੇ ਹੋ ਉਹਦੇ ਵਿੱਚ ਕੱਲ ਇਹਨਾਂ ਨੇ ਇਹਨਾਂ ਨੇ ਕਿਹਾ ਕਿ ਅਸੀਂ ਪੰਪ ਲੈ ਕੇ ਪਾਣੀ ਕੱਢ ਰਹੇ ਹਾਂ ਜਦ ਕਿ ਉਹ ਪੰਪ ਪਰ ਜਿਹੜਾ ਲਾਇਆ ਹੋਇਆ ਸਾਡੀ ਕਾਰਪੋਰੇਸ਼ਨ ਵੱਲੋਂ ਲਾਇਆ ਹੋਇਆ ਪਾਣੀ ਅਸੀਂ ਕੱਢ ਰਹੇ ਹਾਂ ਉੱਥੇ ਕੱਲ ਕੋਈ ਆਟੋ ਪਲਟਿਆ ਹੁਣ ਉਹਦੀ ਵਿਚਾਰੇ ਦੀ ਲੱਤ ਟੁੱਟ ਗਈ ਮੈਂ ਇਹਨਾਂ ਨੂੰ ਇਹ ਸਵਾਲ ਕਰਦੀਆਂ ਵੀ ਇਥੋਂ ਕਿੰਨੀ ਦੇਰ ਤੱਕ ਅਸੀਂ ਲੋਕਾਂ ਦੀ ਚੀਜ਼ ਲਈ ਮਤਲਬ ਇੰਤਜ਼ਾਰ ਕਰਾਂਗੇ ਇਸ ਤੋਂ ਪਹਿਲਾਂ ਤੁਸੀਂ ਸਾਨੂੰ ਸਮਾਂ ਦਿਓ ਕਿੰਨੇ ਸਮੇਂ ਦੇ ਵਿੱਚ ਠੀਕ ਹੋ ਪਹਿਲੀ ਗੱਲ ਤਾਂ ਜਿਹੜਾ ਜਿਹੜਾ ਇਹ ਸ਼ੇਰਪੁਰ ਚੌਂਕ ਦੇ ਵਿੱਚ ਕ੍ਰਸ਼ਿੰਗ ਪਲਾਂਟ ਲਗਾਉਣਾ ਇਹ ਬਹੁਤ ਵੱਡਾ ਗਲਤ ਹੈ ਔਰ ਇਹ ਕਹਿੰਦੀ ਆ ਸਾਡੇ ਕੋਲ 3 ਸਾਲ ਦਾ ਹਜੇ ਸਮਾਂ ਪਿਆ ਇਹਦਾ ਮਤਲਬ 3 ਸਾਲ ਦੀ ਅਸੀਂ ਵੇਟ ਕਰਦੇ ਰਵਾਂਗੇ ਲੋਕਾਂ ਨੇ ਇੱਥੋਂ ਲੰਘਣਾ ਭੀੜ ਭੜ ਵਾਲਾ ਏਰੀਆ ਉਹਦੇ ਅੱਗੇ ਸਾਡਾ ਪੋਲੋ ਹਸਪੀਟਲ ਆ ਪੇਸ਼ੈਂਟ ਉੱਥੇ ਹੁੰਦੇ ਆ ਤੇ ਸਾਡੀ ਇਹਨਾਂ ਦਾ ਜਦੋਂ ਕ੍ਰਸ਼ਿੰਗ ਪਲੈਂਟ ਚੱਲਦਾ ਵਾ ਤੇ ਸਾਰੀ ਜਿੰਨੀ ਪੋਲਿਊਸ਼ਨ ਆ ਉਹ ਹਸਪੀਟਲ ਦੇ ਅੰਦਰ ਜਾਂਦੀ ਆ ਲੱਗਦਾ ਮੈਂ ਅਧਿਕਾਰੀਆਂ ਦੀ ਕਲਾਸ ਲਈ ਪਰ ਅਧਿਕਾਰੀ ਆਪਣਾ ਤਰਕ ਦਿੰਦੇ ਹੋਏ ਨਜ਼ਰ ਆਇਆ ਅਧਿਕਾਰੀਆਂ ਨੇ ਆਪਣਾ ਤਰਕ ਦੇਣ ਲੇਕਿਨ ਮੇਰਾ ਇੱਕੋ ਹੀ ਸਵਾਲ ਆ ਕਿ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਇਹਨੂੰ ਇਮੀਡੀਏਟ ਠੀਕ ਕੀਤਾ ਜਾਵੇ ਨਹੀਂ ਤਾਂ ਫਿਰ ਕਾਰਵਾਈ ਇਹਨਾਂ ਤੇ ਵੀ ਹੋਊ ਹੁਣ ਕੀ ਕੀਆ ਮੈਡਮ ਉਹਨੇ ਕੁਐਸਚਨ ਹੁਣ ਆਸ਼ਵਾਸ਼ਣ ਕੀ ਦੇ ਰਹੇ ਜੀ ਹੁਣ ਇਹਨਾਂ ਨੇ ਇਹ ਇਹ ਕਹਾਵੀ ਜਿਹੜਾ ਅਸੀਂ ਰੇਨ ਜਿਹੜਾ ਵਾਟਰ ਹੈ ਉਹਦੇ ਲਈ ਇੱਕ ਪਾਈਪ ਜਿਹੜਾ ਪਾ ਕੇ ਢੋਲੇਵਾਲ ਜਿੱਥੇ ਇਹਨਾਂ ਦਾ ਡਿਸਪੋਜ਼ਲ ਹੈ ਉਹਦੇ ਤੱਕ ਪਾ ਦਿੱਤੇ ਆ ਵੀ ਤੁਸੀਂ ਸਾਨੂੰ ਬਣਾ ਕੇ ਦੇ ਦਿਓ ਜਿਹੜੀ ਇਹਦੀ ਪ੍ਰਪੋਜ਼ਲ ਜਦੋਂ ਇਸ ਮੁੱਦੇ ਤੇ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ ਹਾਲਾਂਕਿ ਮੁੱਦਾ ਹੱਲ ਨਾ ਹੋਣ ਤੇ ਵਿਧਾਇਕ ਰਾਜਿੰਦਰਪਾਲ ਕੌਰ ਸ਼ੀਨਾ ਨੇ ਅਧਿਕਾਰੀਆਂ ਤੇ ਕਾਰਵਾਈ ਦੇ ਸੰਕੇਤ ਵੀ ਦਿੱਤੇ ਨੇ ਪਰ ਹੁਣ ਦੇਖਣਾ ਹੋਵੇਗਾ ਕਿ ਲੋਕਾਂ ਨੂੰ ਇਸ ਸਮੱਸਿਆ ਤੋਂ ਕਦੋਂ ਰਾਹਤ ਮਿਲਦੀ ਹੈ ਫਰੀਦਕੋਟ ਦੀ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਜਿੱਥੇ ਇੱਕ ਕੈਦੀ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿਆ ਜਾਣਕਾਰੀ ਦਿੰਦੇ ਜੇਲ੍ਹ ਅਧਿਕਾਰੀ ਇਕਬਾਲ ਸਿੰਘ ਢਾਲੀਵਾਲ ਨੇ ਦੱਸਿਆ ਕਿ ਕੈਦੀ ਸੁਰਜੀਤ ਸਿੰਘ ਨੇ ਖੁਦਕੁਸ਼ੀ ਕੀਤੀ ਹੈ ਇਹ ਕੈਦੀ ਜੇਲ੍ਹ ਦੇ ਲੰਗਰ ਵਿੱਚ ਕੰਮ ਕਰਦਾ ਸੀ ਸ਼ਾਮ ਨੂੰ ਬੰਦੀ ਕਰਨ ਵੇਲੇ ਇਹ ਕੈਦੀ ਨਾ ਮਿਲਿਆ ਤਾਂ ਭਾਲ ਦੇ ਦੌਰਾਨ ਇਹ ਖਿੜਕੀ ਦੇ ਕੁੰਡੇ ਵਿੱਚ ਲਟਕਦਾ ਪਾਇਆ ਸਾਡੇ ਕੋਲ ਇੱਕ ਕੈਦੀ ਬੰਦੀ ਜੇਲ੍ਹ ਦੇ ਅੰਦਰ ਸੀ ਜਿਸ ਦਾ ਨਾਮ ਸਰਦਾਰ ਸੁਰਜੀਤ ਸਿੰਘ ਸੀ ਜਿਸ ਦਾ ਨਾਮ ਜਗੀਰ ਸਿੰਘ ਸੀ ਤੇ ਬੰਮਣੀ ਵਾਲਾ ਦਾ ਰਹਿਣ ਵਾਲਾ ਸੀਗਾ ਇਹ ਇਹ ਥੋੜੀ ਦੇਰ ਪਹਿਲਾਂ ਕੈਦੀ ਪਰੋਲ ਤੇ ਗਿਆ ਸੀ ਔਰ ਪਰੋਲ ਦੌਰਾਨ ਇਸ ਦੇ ਉੱਤੇ ਕਿ ਐਡੀਪੀਐਸ ਦਾ ਕੇਸ ਦੁਬਾਰਾ ਰਜਿਸਟਰ ਹੋਇਆ ਉਸ ਕੇਸ ਦੇ ਵਿੱਚ ਇਸ ਨੂੰ ਦੁਬਾਰਾ ਜੇਲ੍ਹ ਦੇ ਅੰਦਰ ਭੇਜਿਆ ਗਿਆ ਔਰ ਕਿਉਂਕਿ ਇਹ ਜੇਲ੍ਹ ਦਾ ਕੈਦੀ ਸੀ ਔਰ ਇਸ ਦੀ ਮੁਸ਼ੱਕਤ ਜਿਹੜੀ ਹੈ ਔਰ ਲੰਗਰ ਦੇ ਵਿੱਚ ਸੀ ਔਰ ਉੱਥੇ ਲੰਗਰ ਵਿੱਚ ਕੰਮ ਕਰਦਾ ਸੀ ਸੋ ਅਚਾਨਕ ਜਿਹੜਾ ਹੈਗਾ ਸ਼ਾਮ ਨੂੰ ਜਦੋਂ ਅਸੀਂ ਬੰਦੀ ਕਰਨ ਲੱਗੇ ਤਾਂ ਇਹ ਆਪਣੀ ਬੈਰਕ ਦੇ ਵਿੱਚ ਬੰਦੀ ਦੇ ਟਾਈਮ ਦੇ ਉੱਤੇ ਮਿਲਿਆ ਨਹੀਂ ਤਾਂ ਇਸ ਨੂੰ ਲੱਭਿਆ ਗਿਆ ਲੱਭते हुए ਜੇਲ੍ਹ ਹਸਪੀਟਲ ਦੇ ਵਿੱਚ ਇਹ ਕਹਿ ਕੇ ਗਿਆ ਸੀ ਕਿ ਮੈਰਾ ਜਲੀ ਚੱਲਿਆ ਹੈ ਜੇਲ੍ਹ ਹਸਪੀਟਲ 'ਚ ਦੇਖਿਆ ਉੱਥੇ ਵੀ ਨਹੀਂ ਸੀ ਤਾਂ ਇਸ ਪ੍ਰਾਂਤ ਦੇ ਵਿਭਾਲ ਜਾਰੀ ਕੀਤੀ ਗਈ ਤਾਂ ਇਹ ਆਪਣੇ ਬੈਰਕ ਦੀ ਬੈਕ ਸਾਈਡ ਦੇ ਉੱਤੇ ਇੱਕ ਲੋਹੇ ਦੀ ਖਿੜਕੀ ਹੈ ਉਹਦੇ ਕੁੰਡੇ ਦੇ ਨਾਲ ਇਸ ਨੇ ਉਲਟਕਦਾ ਹੋਇਆ ਸਾਨੂੰ ਪਾਇਆ ਗਿਆ ਸ਼ਾਮ ਨੂੰ ਤੁਰੰਤ ਇਸ ਨੂੰ نیچے ਉਤਾਰਿਆ ਗਿਆ ਉਤਾਰ ਕੇ ਨੂੰ ਫਰਸਟ ਮੈਡੀਕਲ ਏਡ ਦਿੱਤੀ ਗਈ ਫਰਸਟ ਮੈਡੀਕਲ ਏਡ ਤੋਂ ਬਾਅਦ ਇਸ ਨੂੰ ਰੈਫਰ ਕੀਤਾ ਗਿਆ ਬਾਹਰ ਸਿਵਲ ਹਸਪਤਲ ਵਾਸਤੇ ਭੇਜਣ ਤੋਂ ਪਹਿਲਾਂ ਅਸੀਂ ਇਸ ਦੀ ਜਾਮਾ ਤਲਾਸ਼ੀ ਕੀਤੀ ਤਾਂ ਇਸ ਦੇ ਜੇਬ ਦੇ ਵਿੱਚੋਂ ਇੱਕ ਲਿਫਾਫਾ ਮਿਲਿਆ ਸਾਨੂੰ ਉਸ ਲਿਫਾਫੇ ਦੇ ਵਿੱਚ ਪਾਕਜ਼ਾ ਸਨ ਕੁਝ ਉਹਨਾਂ ਦੇ ਵਿੱਚ ਇੱਕ ਇਸ ਦਾ ਕੋਈ ਪੁਰਾਣਾ ਮੈਡੀਕਲ ਸਲਿੱਪ ਸੀ ਇਸ ਨੇ ਮੈਡੀਕਲ ਰੈਸਟ ਲਈ ਹੋਈ ਸੀ ਜੇ ਡਾਕਟਰ ਸਾਹਿਬ ਤੋਂ ਉਸਦੇ ਉੱਪਰ ਹੱਥ ਲਿਖਤ ਲਿਖਿਆ ਹੋਇਆ ਸੀ ਕਿ ਮੈਂ ਆਪਣੀ ਘਰਵਾਲੀ ਤੋਂ ਬਹੁਤ ਤੰਗ ਹਾਂ ਜਿਸ ਦਾ ਨਾਮ ਪਰਜੀਤ ਕੌਰ ਹੈ ਔਰ ਮੈਂ ਉਹਦੇ ਕਰਕੇ ਸੁਸਾਇਸਾਈਡ ਕਰ ਲਿਆ ਹੈਗਾ ਸੋ ਨੋਟ ਜਿਹੜਾ ਹੈਗਾ ਅਸੀਂ ਪੁਲਿਸ ਨੂੰ ਭੇਜਿਆ ਹੈਗਾ ਫॉर ਫਰਦਰ ਇਨਵੈਸਟੀਗੇਸ਼ਨ ਐਂਡ ਜੋ ਵੀ ਪੁਲਿਸ ਨੂੰ ਇਸ ਦੇ ਵਿੱਚ ਵੀ ਤੱਤ ਸਾਹਮਣੇ ਆਉਣਗੇ ਉਹ ਕੇ ਕਾਰਵਾਈ ਕਰਨਗੇ ਤੇ ਸੁਪਰੰਤ ਜਿਹੜਾ ਹੈਗਾ ਇਸ ਨੂੰ ਸਿਵਲ ਹਸਪੀਟਲ ਤੇ ਇਜਤਾ ਗਿਆ ਜਿੱਥੇ ਇਸ ਨੂੰ ਡੈੱਡ ਡਿਕਲੇਅਰ ਕੀਤਾ ਗਿਆ ਔਰ ਇਸ ਦੇ ਫਿਰ ਫਾਦਰ ਜੋ ਕਾਰਵਾਈ ਹੈਗੀ ਹੈ ਉਹ ਜੁਡੀਸ਼ੀਅਲ ਅਫਸਰ ਸਹਿਬਾਨ ਦੇ ਨਿਗਰਾਨੀ ਦੇ ਅਧੀਨ ਇਸ ਦਾ ਪੋਸਟ ਮੌਪਟਮ ਹੋਇਆ ਔਰ ਇਨਕੁਐਸਟ ਪ੍ਰੋਸੀਡਿੰਗਸ ਹੋਈਆਂ ਨੇ ਔਰ ਫਰਦਰ ਜੱਜ ਸਾਹਿਬ ਦੇ ਵੱਲੋਂ ਇਸ ਕੇਸ ਦੀ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਤਨਤਾਰਾ ਹਾਈਵੇ ਤੇ ਭਿਆਨਕ ਹਾਦਸਾ ਵਾਪਰ ਗਿਆ ਜਾਣਕਾਰੀ ਮੁਤਾਬਕ ਆਟੋ ਤੇ ਕਾਰ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ ਜਿਸ ਵਿੱਚ 5 ਦੀ ਮੌਤ ਤੇ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਗੱਲ ਬਾਅਦ ਇਦਾਂ ਪਿੰਡੋ ਸ਼ਵੇਰੇ ਸਾਢੇ 8 ਵਜੇ ਚੱਲੇ ਆ ਆਡੀ ਤੇ ਨਾ ਗਿਆ ਉਹ ਪਤੀ ਸਾਡੀ ਇੱਥੇ ਵਿਆਹੀ ਆ ਗਰਾਂਚਿੰਗ ਬੰਡੋਰੀ ਉਹਦੇ ਘਰ ਬੇਟਾ ਹੋਇਆ ਹੈ ਅੱਛਾ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉਧਰੋਂ ਰੋਟੀ ਪਾਣੀ ਖਾ ਗਏ ਉਹਨਾਂ ਨੇ ਆ ਗਏ ਉਹਨਾਂ ਨੂੰ ਉਧਰ ਬਿਠਾਤਾ ਆ ਆਟੋ ਤੇ ਇੱਥੇ ਜਦੋਂ ਆਏ ਆ ਤੰਤਾਂ ਰੋਡ ਤੇ ਕਾਲਾ ਸਾਹਿਬ ਗੁਰਦਾਰੇ ਲਾਗੇ ਉਧਰੋਂ ਆਟੋ ਆਇਆ ਅੰਬਰ ਤੋਂ ਦੂਜੀ ਸ਼ਿਵਟਾ ਗੱਡੀ ਆਈ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਦੀ ਆ 6 6 ਜਾਨਾਂ ਦੀ ਮੌਤ ਹੋ ਗਈ ਨਾਮ ਕੀ ਉਹਨਾਂ ਦਾ ਨਾਮ ਹਰਪਜੇ ਸਿੰਘ ਆ ਜੀ ਕਿੰਨੇ ਜਣੇ ਦੀ ਡੈਥ ਹੋਈ 6 ਜਾਨਾਂ ਦੀ ਬੋਲਦੇ ਮੈਂ ਤੇ ਹੁਣੇ ਆਇਆ ਉਧਰੋਂ ਦੀ ਨਾਮ ਕੋਈ ਪਤਾ ਉਹਦਾ ਨਾਮ ਮੈਨੂੰ ਉਹਦੇ ਆਪਣੇ ਪਿਤਾ ਦੇ ਨਾਮ ਨਾਮ ਦਾ ਪਤਾ ਤੁਹਾਡੇ ਪਿਤਾ ਦਾ ਨਾਮ ਹਰਪੰਜ ਸਿੰਘ ਹੈ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਡੈਥ ਹੋਈ ਜਣੇ 6 ਜਣੇ ਦੱਸਦੇ ਆ ਯਾਰ ਤੇ ਪੁਲਿਸ آپریشن ਆਇਆ ਆਏ ਤੇ ਆ ਗਏ ਆ ਵੇ ਗੱਡੀਆਂ ਤੇ ਖਲੋਤੀ ਹੋਣਾ ਕੀ ਮੰਗ ਕਰਦੇ ਤੁਸੀਂ ਹਾਂਜੀ ਕੀ ਮੰਗ ਕਰਦੇ ਹੋ ਮੰਗਦਾ ਨਹੀਂ ਉਹ ਇਨਸਾਫ ਮੰਗਦੇ ਹੋ ਮੰਗ ਨਹੀਂ ਚਲੋ ਕਸੂਰ ਕਿਹਦਾ ਮੰਨਦੇ ਤੁਸੀਂ ਕਿਹਦਾ ਕਸੂਰ ਤੇ ਉਹ ਗੱਡੀ ਵਾਲੇ ਦਾ ਹੀ ਆ ਜਦੋਂ ਅੰਮ੍ਰਿਤਸਰ ਵਾਲੋਂ ਗੱਡੀ ਆਈ ਆ ਰੋਡਸੈਂਡ ਵਾਲੋਂ ਆਈ ਇਹ ਦੱਸਦੇ ਆ ਤੇ ਉਹਦੇ ਉਹਨਾਂ ਦੇ ਵਿੱਚ ਲਿਆ ਕੇ ਮਾਰਦੇ ਆਟੋ ਦੇ ਵਿੱਚ ਇਹ ਜਿਹ ਬਤਾਰਜੀ ਗੱਡੀ ਕਿ ਤੇਜ਼ਵਾ ਤੇ ਤਾਂ ਹੀ ਵਜੀ ਨੇ ਇਹ 6 ਜਾਣਿਆਂ ਦੀ ਇਕੱਠੀ ਮੌਤ ਹੋ ਗਈ ਹੈ ਤੇ ਤੁਹਾਡੇ ਜਿਹੜੇ ਫਾਦਰ ਉਹ ਚਲਾ ਰਹੇ ਜਾਂ ਤੋਂ ਚਲਾ ਰਹੇ ਨਹੀਂ ਨਹੀਂ ਉਹ ਤੇ ਦੂਜੇ ਸਾਈਡ ਤੇ ਬੈਠੇ ਹੀ ਹਾਂਜੀ ਹਾਂਜੀ ਅੱਜ ਤੇ ਪੰਜਾਬ న్యూਸ ਬੁਲਟਨ ਦੇ ਵਿੱਚ ਨਹੀਂ ਪੰਜਾਬ న్యూਸ ਬੁਲਟਨ ਲੈ ਕੇ ਫਿਰ ਹਾਜ਼ਰ ਹੋਵਾਂਗੇ ਧੰਨਵਾਦ